ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ। ਸੋ ਅੱਜ ਗੱਲ ਕਰਾਂਗੇ ਮੁਸ਼ਕਪ੍ਰੀਤ ਬਾਰੇ, ਮਹਿਕਪ੍ਰੀਤ ਬਾਰੇ। ਸੋ ਮਹਿਕਪ੍ਰੀਤ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਸੋ ਜੇ ਨਹੀਂ ਜਾਣਦੇ ਤਾਂ ਆਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਉਸ ਨੂੰ ਜ਼ਰੂਰ ਜਾਣ ਜਾਓਗੇ। ਤਾਂ ਆਓ ਫਿਰ ਸ਼ੁਰੂ ਕਰੀਏ। ਮਹਿਕਪ੍ਰੀਤ ਨੂੰ ਮੁਸ਼ਕਪ੍ਰੀਤ ਹੀ ਕਿਉਂ ਕਿਹਾ ਗਿਆ?
ਵੀ ਆਪਾਂ ਬੜਾ ਨਹਾਏ ਹੋਏ ਆ ਨਾ। ਅਸੀਂ ਐਦਾਂ ਦੀਆਂ ਚੀਜ਼ਾਂ ਵਿੱਚ ਬੜਾ ਨਹਾਏ ਹੋਏ ਆ, ਨਹਿਰਾਂ ਵਿੱਚ ਹੋ ਗਿਆ, ਇਹਨਾਂ ਵਿੱਚ, ਛੱਪੜਾਂ ਵਿੱਚ ਹੋ ਗਿਆ।
ਭੈਣੇ, ਬੋਲਣ ਤੋਂ ਪਹਿਲਾਂ ਸੋਚ ਤਾਂ ਲੈਂਦੀ। ਨਹਿਰਾਂ ਵਿੱਚ ਤਾਂ ਮੈਂ ਵੀ ਸੁਣਿਆ, ਛੱਪੜਾਂ ਵਿੱਚ, ਹਾਏ ਰੱਬਾ, ਛੱਪੜਾਂ ਵਿੱਚ ਤਾਂ ਮੈਂ ਪਸ਼ੂ ਹੀ ਨਹਾਉਂਦੇ ਵੇਖੇ ਆ। ਕਹਿੰਦੀ ਮੈਂ ਮੇਕਅਪ ਦਾ ਕੋਰਸ ਇੱਕ ਲੱਖ ਵਿੱਚ ਕੀਤਾ ਹੋਇਆ। ਭੈਣੇ, ਜੇ ਤੂੰ ਇੱਕ ਲੱਖ ਵਿੱਚ ਕੋਰਸ ਕੀਤਾ ਹੁੰਦਾ ਨਾ, ਤਾਂ ਪੌਂਡਸ ਨੂੰ ਤੂੰ ਪੌਂਡਸ ਨਹੀਂ ਕਹਿਣਾ ਸੀ।
ਮੈਂ ਮੋਇਸਚਰਾਈਜ਼ਰ ਲਿਆ ਪੌਂਡਸ ਦਾ, ਮੇਰੇ ਕੋਲ ਮੋਇਸਚਰਾਈਜ਼ਰ ਸੀ ਵਾਟਰ ਬੇਸ।
ਆਹ ਕੋਰਸ ਕੀਤਾ ਇਹਨੇ ਇੱਕ ਲੱਖ ਵਿੱਚ, ਜੋ ਪੌਂਡਸ ਨੂੰ ਹੀ ਪੌਂਡਸ ਦੱਸੀ ਜਾਂਦੀ ਆ। ਉਹ ਭਰਾਵਾ, ਮਹਿਕਪ੍ਰੀਤ ਦੀ ਅੰਗਰੇਜ਼ੀ ਸੁਣ ਕੇ ਨਾ ਇੰਸਟੀਚਿਊਟ ਵਾਲਿਆਂ ਦੇ ਵੀ ਹੱਥ ਖੜ੍ਹੇ ਆ।
ਸੋ ਮੈਂ ਵੀ ਇੱਧਰ ਦਲੀਆ ਆਪਣਾ ਘਿਓ ਪਾ ਕੇ ਨਾ, ਉਸ ਤੋਂ ਬਾਅਦ ਦਲੀਆ ਚੰਗੀ ਤਰ੍ਹਾਂ ਗ੍ਰੈਂਡ ਕਰ ਰਹੀ ਸੀ, ਕਿਉਂਕਿ ਥੱਲੇ ਨਹੀਂ ਇਹਨੂੰ ਲੱਗ।
ਆਹ ਸੁਣ ਲਓ, ਵੱਡੀ ਅੰਗਰੇਜ਼ ਬਣੀ ਫਿਰਦੀ ਹੈ। ਆ ਥੱਥੇ, ਇਹਨੂੰ ਗ੍ਰੈਂਡ ਨਹੀਂ ਕਹਿੰਦੇ, ਇਹਨੂੰ ਰੋਸਟ ਕਹਿੰਦੇ ਆ। ਹਾਂਜੀ, ਤਾਂ ਫਿਰ ਕਿਵੇਂ ਲੱਗੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਹਿਕਪ੍ਰੀਤ ਤੇ ਕੱਲ੍ਹ ਇੱਕ ਵੱਡਾ ਵਲੌਗ ਆਊਗਾ, ਜਿਸ ਵਿੱਚ ਉਹਦਾ ਇੱਕ ਨਾ ਹੋਰ ਆਸ਼ਕ ਫੜਿਆ, ਜਿਸ ਦੇ ਬਾਰੇ ਕੱਲ੍ਹ ਪੂਰੀ ਡਿਟੇਲ ਦੱਸਾਂਗੇ ਤੁਹਾਨੂੰ। ਇਸ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਐਵਰੀਵਨ, ਮਿਲਦੇ ਹਾਂ ਕੱਲ੍ਹ।